ਸੋ ਗੇਟ ਟੱਪਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਬੇਰੁਜ਼ਗਾਰ ਬੇਰੁਜ਼ਗਾਰਾਂ ਦੇ ਆਗੂ ਨੇ ਸੁਖਵਿੰਦਰ ਢਿਲਵਾਂ। ਸਿੱਧਾ ਤਸਵੀਰਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਸਾਂਝੀਆਂ ਕਰ ਰਹੇ ਹਾਂ।
ਮੈਂ ਰਗੜ ਕੇ ਰੱਖ ਦੂੰਗਾ, ਪਿੱਛੋਂ ਫੌਜ ਤੋਂ ਆਇਆ, ਫੌਜ ਤੋਂ ਆਇਆ, ਰਗੜ ਦੂੰਗਾ ਮੈਂ। ਪਚਵੰਜਾ ਪਰਸੈਂਟ ਸ਼ਰਤ ਮੈਂ ਲੈਣੀ ਆ।
ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਆ ਉਹ ਝੜਪਾਂ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਤਾਂ ਦੂਸਰੇ ਪਾਸੇ ਬੇਰੁਜ਼ਗਾਰ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਪਿੱਛੇ ਧੱਕਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਇਹਨਾਂ ਨੂੰ ਵੋਟਾਂ ਦੀ ਲੋੜ ਨਹੀਂ, ਇਹ ਇੱਥੋਂ ਆਪਦੀ ਹਾਰ ਮੰਨ ਚੁੱਕੇ ਆ ਜਾਂ ਜਮਾਂ ਹੀ ਧੱਕੇ ਤੇ ਆ ਚੁੱਕੇ ਆ ਕਿ ਅਸੀਂ ਵੋਟਾਂ ਹੀ ਧੱਕੇ ਨਾਲ ਲੈਣੀਆਂ, ਪਰ ਅਸੀਂ ਜਿਹੜਾ ਹੈਗਾ ਅੰਦਰ ਜਾਣਾ, ਅੰਦਰ ਜਾ ਕੇ ਰਵਾਂਗੇ।
ਆਮ ਆਦਮੀ ਪਾਰਟੀ ਲਾਰੇ ਲੱਪੇ ਤੇ ਹੋਈ ਪਈ ਹੈ। ਸਾਡਿਆਂ ਘਰਾਂ ਦੇ ਮੂਹਰੇ ਬਹਿ ਕੇ ਭਗਵੰਤ ਮਾਨ ਨੇ ਸਾਡੀਆਂ ਰੋਟੀਆਂ ਭਿੰਡੀ ਦੀ ਸਬਜ਼ੀ ਨਾਲ ਖਾ ਕੇ ਇਹ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ। ਅੱਜ ਇਹਦੇ ਤੋਂ ਰੁਜ਼ਗਾਰ ਮੰਗਣ ਆਏ ਆ।
ਤਸਵੀਰਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਦੀਆਂ ਨੇ, ਜਿੱਥੇ ਬੇਰੁਜ਼ਗਾਰਾਂ ਨੇ ਅੰਦਰ ਜਾਣ ਦਾ ਐਲਾਨ ਕੀਤਾ ਕਿ ਅਸੀਂ ਅੰਦਰ ਵੱਲ ਜਿਹੜਾ ਹੈਗਾ ਉਹ ਵਧਣਾ ਹੈ, ਤਾਂ ਅੱਗੇ ਪੁਲਿਸ ਪ੍ਰਸ਼ਾਸਨ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ ਤਾਂ ਦੂਸਰੇ ਪਾਸੇ ਬੇਰੁਜ਼ਗਾਰ ਆ। ਇਹਨਾਂ ਦੇ ਵੱਲੋਂ ਜਿਹੜਾ ਅੰਦਰ ਜਾਣ ਦਾ ਐਲਾਨ ਕੀਤਾ ਗਿਆ ਕਿ ਅਸੀਂ ਅੰਦਰ ਜਾਵਾਂਗੇ। ਇਸ ਤੋਂ ਪਹਿਲਾਂ ਅੱਧੇ ਘੰਟੇ ਦਾ ਅਲਟੀਮੇਟਮ ਜਿਹੜਾ ਇਹਨਾਂ ਦੇ ਵੱਲੋਂ ਦਿੱਤਾ ਗਿਆ ਸੀ ਕਿ ਅੱਧੇ ਘੰਟੇ ਦਾ ਅਲਟੀਮੇਟਮ ਆ, ਉਸ ਤੋਂ ਬਾਅਦ ਅੰਦਰ ਜਾਇਆ ਜਾਵੇਗਾ। ਤੇ ਇੱਕ ਪਾਸੇ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਹੈ ਤਾਂ ਦੂਸਰੇ ਪਾਸੇ ਬੇਰੁਜ਼ਗਾਰ ਨੇ, ਉਹ ਅੱਗੇ ਵੱਲ ਜਿਹੜਾ ਹੈਗਾ ਉਹ ਅੱਗੇ ਵੱਲ ਵੱਧ ਰਹੇ ਨੇ, ਅੱਗੇ ਵੱਲ ਜਾਣ ਦੀਆਂ ਕੋਸ਼ਿਸ਼ਾਂ ਨੇ। ਅੰਦਰ ਜਾ ਕੇ ਕੀ ਕਰਨਾ?
ਅੱਗੇ ਜਾ ਕੇ ਇਹਨਾਂ ਦੇ, ਕਿਉਂਕਿ ਜੇ ਇਹਨਾਂ ਕੋਲ ਕੁਝ ਦੇਣ ਹੁੰਦਾ ਸਾਡੇ, ਅਸੀਂ ਅਲਟੀਮੇਟਮ ਦਿੱਤੇ ਵੀ ਅੱਧੇ ਘੰਟੇ ਦਾ ਸਮਾਂ ਦਿੱਤਾ ਤੇ ਇਹਨਾਂ ਨੂੰ ਅਸੀਂ ਅਹ, ਲੋਕਾਂ ਤੋਂ ਇਹਨਾਂ ਨੂੰ ਜਵਾਬ ਮੰਗਣਾ।
ਆਓ ਲਾਓ ਸਾਥੀਓ, ਆਜੋ। ਜਾਰੀ ਰੱਖਣਾ ਹੈ ਸੰਗਰਾਮ। ਇੱਥੇ ਇਹ ਤਾਂ ਆਪਦਾ ਜਿਹੜਾ ਹੈਗਾ ਆਪੇ ਹੀ ਜਿਹੜਾ ਹੈਗਾ ਹੱਥ ਖੜੇ ਕਰ ਚੁੱਕੇ ਆ, ਗੇਟ ਮਾਰ ਚੁੱਕੇ ਆ ਦਫ਼ਤਰ ਦਾ। ਇਹਨਾਂ ਨੂੰ ਵੋਟਾਂ ਦੀ ਲੋੜ ਨਹੀਂ। ਇੱਕ ਕੋਈ ਵੀ ਨੁਮਾਇੰਦਾ ਪ੍ਰਸ਼ਾਸਨ ਦਾ, ਨਾ ਕੋਈ ਇਹਨਾਂ ਦਾ ਲੀਡਰ, ਨਾ ਐਮਐਲਏ ਹਜੇ ਤੱਕ ਇੱਥੇ ਸਾਰ ਲੈਣ ਨਹੀਂ ਪਹੁੰਚਿਆ। ਸਾਡੇ ਪੈਸਿਆਂ ਦੇ ਬਣੇ ਹੋਏ ਦਫ਼ਤਰ ਹੈ, ਖਰਚਾ ਸਾਡਾ ਪੈ ਰਿਹਾ ਇਹਨਾਂ ਤੇ। ਅਸੀਂ ਅੰਦਰ ਜਾਵਾਂਗੇ, ਅੰਦਰ ਜਾ ਕੇ ਦਫ਼ਤਰ ਦੇ ਵਿੱਚ ਉਡੀਕਾਂਗੇ ਕਿਹੜਾ ਮੀਟਿੰਗ ਕਰਨ ਆਉਂਦਾ। ਅਸੀਂ ਇੱਥੇ ਮਿਲਣ ਆਏ ਆ, ਨਾ ਕਿ ਇੱਥੇ ਜਿਹੜਾ ਬਹਿਣ ਆਏ ਸੜਕਾਂ ਤੇ।
ਪਰ ਪੁਲਿਸ ਤਾਂ ਵੜਨ ਨਹੀਂ ਦੇ ਰਹੀ।
ਪੁਲਿਸ ਜਿਹੜੀ ਹੈਗੀ ਆ, ਇਹ ਸਟੇਟ ਆ ਜਿਹੜੀ ਆ ਇੱਕ ਪੁਲਿਸ ਸਟੇਟ ਬਣ ਚੁੱਕੀ ਹੈ। ਪੁਲਿਸ ਇਹਦੀ ਹੱਥ ਟੋਕਾ ਬਣ ਕੇ ਕੰਮ ਕਰ ਰਹੀ ਹੈ। ਪੁਲਿਸ ਨੂੰ ਵੀ ਚਾਹੀਦਾ ਕਿ ਇਹ ਜਿਹੜੀਆਂ ਸਰਕਾਰਾਂ ਬਦਲਦੀਆਂ ਰਹਿੰਦੀਆਂ ਹਮੇਸ਼ਾ, ਕਦੀ ਵੀ ਇੱਕ ਜਿਹੜਾ ਹੈਗਾ ਕਿਸੇ ਦੇ ਇੰਨਾ ਕੁ ਗੁਲਾਮ ਨਾ ਬਣ ਜਾਓ। ਤੁਸੀਂ ਵੀ ਜਿਹੜੇ ਭੈਣ ਭਰਾ ਸਾਡੇ ਹੀ ਹੋ, ਸਾਡਾ ਸਾਥ ਦੇਣਾ ਚਾਹੀਦਾ। ਇਹਨਾਂ ਦਾ ਹੱਕ ਬਣਦਾ ਸੀ ਇੱਥੇ ਕਿਸੇ ਨੂੰ ਬੁਲਾ ਕੇ ਸਾਡੇ ਨਾਲ ਗੱਲ ਕਰਾਉਂਦੇ, ਸਾਨੂੰ ਸ਼ਾਂਤ ਕਰਦੇ। ਇਹਨਾਂ ਨੂੰ ਵੋਟਾਂ ਦੀ ਲੋੜ ਨਹੀਂ, ਇਹ ਇੱਥੋਂ ਆਪਦੀ ਹਾਰ ਮੰਨ ਚੁੱਕੇ ਆ ਜਾਂ ਜਮਾਂ ਹੀ ਧੱਕੇ ਤੇ ਆ ਚੁੱਕੇ ਆ ਕਿ ਅਸੀਂ ਵੋਟਾਂ ਹੀ ਧੱਕੇ ਨਾਲ ਲੈਣੀਆਂ, ਪਰ ਅਸੀਂ ਜਿਹੜਾ ਹੈਗਾ ਅੰਦਰ ਜਾਣਾ, ਅੰਦਰ ਜਾ ਕੇ ਰਵਾਂਗੇ।
ਤਾਂ ਇਹ ਤਸਵੀਰਾਂ ਨੇ, ਅੰਦਰ ਜਾਣ ਦੇ ਲਈ ਕਹਿ ਦਿੱਤਾ ਗਿਆ ਕਿ ਅਸੀਂ ਅੰਦਰ ਜਾਣਾ ਤੇ ਅੰਦਰ ਜਾ ਕੇ ਜਿਹੜਾ ਹੈਗਾ ਉਹ ਰਹਾਂਗੇ। ਅੰਦਰ ਜਾਣ ਦੇ ਲਈ ਇਹਨਾਂ ਦੇ ਵੱਲੋਂ ਕਿਹਾ ਗਿਆ। ਲਗਾਤਾਰ ਧੱਕਾ ਮੁੱਕੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ।
ਅੱਜ ਇਹ ਢਾਈ ਸੌ ਆਰਟ ਐਂਡ ਕਰਾਫਟ ਅਧਿਆਪਕ ਯੂਨੀਅਨ ਹੈ, ਕੰਮ ਤਰਨ ਤਾਰਨ ਤੋਂ ਉਮੀਦਵਾਰ ਦਾ ਗੇਟ ਖੜਕਾ ਕੇ ਜਾਊਗੀ। ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਇਹ ਭਰਤੀ ਮੁਕੰਮਲ ਨਹੀਂ ਕੀਤੀ। ਇਹ ਹਰ ਵਾਰ ਪੰਜਾਬ ਸਰਕਾਰ ਲੋਕਾਂ ਨੂੰ ਝੂਠੇ ਵਾਅਦੇ, ਝੂਠੇ ਲਾਰਿਆਂ ਦੇ ਵਿੱਚ ਲਾ ਕੇ ਲੁੱਟਦੀ ਰਹੀ ਹੈ। ਪੰਜਾਬ ਦੇ ਲੋਕਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਸਾਂਝੀਆਂ ਕਰ ਰਹੇ ਹਾਂ ਕਿ ਉੱਪਰ ਚੜ੍ਹਨ ਦੀ, ਸੋ ਗੇਟ ਟੱਪਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਬੇਰੁਜ਼ਗਾਰ ਬੇਰੁਜ਼ਗਾਰਾਂ ਦੇ ਆਗੂ ਨੇ ਸੁਖਵਿੰਦਰ ਢਿਲਮਾ, ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਉੱਪਰ ਚੜ੍ਹਦਿਆਂ। ਸਿੱਧੀਆਂ ਤਸਵੀਰਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਬੇਰੁਜ਼ਗਾਰ ਨੇ ਤਾਂ ਦੂਸਰੇ ਪਾਸੇ ਜਿਹੜੇ ਹੈਗੇ ਨੇ, ਦੇਖ ਰਹੇ ਹੋ, ਦੂਸਰੇ ਪਾਸੇ ਪੁਲਿਸ ਦੇ ਵੱਲੋਂ ਰੋਕਿਆ ਜਾ ਰਿਹਾ। ਦੇ ਵੱਲੋਂ ਕਿਹਾ ਗਿਆ ਕਿਉਂਕਿ ਸਾਡੇ ਤੋਂ ਕਿਉਂਕਿ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਮੀਟਿੰਗ ਤੱਕ ਨਹੀਂ ਦਿੱਤੀ ਗਈ, ਅਸੀਂ ਅੱਧੇ ਘੰਟੇ ਦਾ ਅਲਟੀਮੇਟਮ ਦਿੱਤਾ ਸੀ, ਅੱਧਾ ਘੰਟਾ ਸਾਨੂੰ ਜਿਹੜਾ ਹੈਗਾ ਮਿਲਣ ਨਹੀਂ ਦਿੱਤਾ ਗਿਆ ਤੇ ਅੰਦਰ ਅਸੀਂ ਅੰਦਰ ਜਾ ਕੇ ਉਡੀਕ ਕਰਨੀ ਹੈ, ਅਸੀਂ ਅੰਦਰ ਜਾ ਕੇ ਉਡੀਕਣਾ ਆ, ਉਡੀਕ ਕੇ ਦੇਖਣਾ ਹੈ ਕਿ ਭਾਈ ਸਾਨੂੰ ਮਿਲਦਾ ਜਿਹੜਾ ਹੈਗਾ ਉਹ ਕੌਣ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਆਮ ਆਦਮੀ ਪਾਰਟੀ ਦਾ ਦਫ਼ਤਰ ਘੇਰਿਆ ਹੋਇਆ ਆ, ਆਮ ਆਦਮੀ ਪਾਰਟੀ ਦਾ ਦਫ਼ਤਰ ਘੇਰਿਆ ਹੋਇਆ ਆ। ਤਾਂ ਕੋਸ਼ਿਸ਼ਾਂ ਜਿਹੜੀਆਂ ਨੇ ਵਾਰੋ ਵਾਰੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਦਫ਼ਤਰ ਦਾ ਗੇਟ ਜਿਹੜਾ ਹੈਗਾ ਟੱਪਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਬੇਰੁਜ਼ਗਾਰ ਪਿੱਛੇ ਤਸਵੀਰਾਂ ਜ਼ਰੂਰ ਦਿਖਾ ਦੇਵਾਂ ਕਿ ਬੇਰੁਜ਼ਗਾਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਤਰਨਤਾਰਨ ਦੀ ਧਰਤੀ ਦੇ ਉੱਪਰ ਤੇ ਅੱਜ ਟੱਪਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਬੇਰੁਜ਼ਗਾਰਾਂ ਦੇ ਵੱਲੋਂ ਬਾਹਰ ਨੂੰ ਜਿਹੜਾ ਹੈਗਾ ਟੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਸਾਹਮਣੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗੇਟ ਜਿਹੜਾ ਆ ਉਹ ਲਾਇਆ ਹੋਇਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗੇਟ ਜਿਹੜਾ ਹੈਗਾ ਉਹ ਲਾਇਆ ਹੋਇਆ। ਤਾਂ ਧੱਕਾ ਮੁੱਕੀ ਦੀਆਂ ਤਸਵੀਰਾਂ ਸਰ ਸਾਨੂੰ ਤਾਂ ਤਾਂ ਧੱਕਾ ਮੁੱਕੀ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੰਦਰ ਜਾਣ ਦੀਆਂ ਕੋਸ਼ਿਸ਼ਾਂ ਜਿੱਥੇ ਇੱਕ ਪਾਸੇ ਕੀਤੀਆਂ ਜਾ ਰਹੀਆਂ ਨੇ, ਅੰਦਰ ਜਾਣ ਦੀਆਂ ਕੋਸ਼ਿਸ਼ਾਂ ਜਿੱਥੇ ਇੱਕ ਪਾਸੇ ਕੀਤੀਆਂ ਜਾ ਰਹੀਆਂ, ਦੂਸਰੇ ਪਾਸੇ ਬੇਰੁਜ਼ਗਾਰਾਂ ਨੂੰ ਜਿਹੜਾ ਹੈ ਉਹ ਰੋਕਿਆ ਜਾ ਰਿਹਾ ਹੈ ਅੰਦਰ ਜਾਣ ਤੋਂ। ਬੇਰੁਜ਼ਗਾਰ ਜਿਹੜੇ ਹੈਗੇ ਉਹਨਾਂ ਦੇ ਵੱਲੋਂ ਪਹਿਲਾਂ ਅੱਧੇ ਘੰਟੇ ਦਾ ਅਲਟੀਮੇਟਮ ਜਿਹੜਾ ਦਿੱਤਾ ਗਿਆ ਸੀ ਕਿ ਅੱਧੇ ਘੰਟੇ ਦਾ ਸਮਾਂ ਸੀ ਜਿਹੜਾ ਹੈਗਾ ਉਹ ਅੱਧੇ ਘੰਟੇ ਦਾ ਸਮਾਂ ਜਿਹੜਾ ਹੈ ਉਹ ਅਸੀਂ ਦਿਨ ਉਹ ਅਸੀਂ ਦਿੰਦੇ ਹਾਂ, ਅੱਧੇ ਘੰਟੇ ਦਾ ਸਮਾਂ ਜਿਹੜਾ ਦਿੱਤਾ ਗਿਆ, ਪਰ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਜਿਹੜਾ ਹੈਗਾ ਉਹ ਗੇਟ ਟੱਪਣ ਦੀਆਂ ਬਾਰ-ਬਾਰ ਜਿਹੜੀਆਂ ਨੇ ਕੋਸ਼ਿਸ਼ਾਂ ਉਹ ਜਾਰੀ ਨੇ। ਗੇਟ ਟੱਪਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਕਿ ਗੇਟ ਜਿਹੜਾ ਹੈਗਾ ਉਹ ਸਾਡੇ ਵੱਲੋਂ ਟੱਪਿਆ ਜਾਣਾ ਆ। ਗੇਟ ਟੱਪਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਤਾਂ ਜਿਹੜਾ ਹੈਗਾ ਅੰਦਰ ਜਾ ਰਹੇ ਸੀ ਪਰ ਅੰਦਰ ਜਿਹੜਾ ਉਹ ਨਹੀਂ ਜਾਣ ਦਿੱਤਾ ਗਿਆ। ਤਾਂ ਮਾਹੌਲ ਜਿਹੜਾ ਹੈਗਾ ਉਹ ਗਰਮਾ ਮਾਹੌਲ ਜਿਹੜਾ ਹੈ ਉਹ ਭਖਿਆ ਹੋਇਆ। ਤਸਵੀਰਾਂ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਆ ਉਹ ਝੜਪਾ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਤਾਂ ਦੂਸਰੇ ਪਾਸੇ ਬੇਰੁਜ਼ਗਾਰ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਪਿੱਛੇ ਧੱਕਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇੱਕ ਪਾਸੇ ਬੇਰੁਜ਼ਗਾਰ ਨੇ ਤਾਂ ਦੂਸਰੇ ਪਾਸੇ ਜਿਹੜਾ ਹੈਗਾ ਇੱਕ ਪਾਸੇ ਬੇਰੁਜ਼ਗਾਰ ਨੇ ਤਾਂ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਦੀਆਂ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ ਆ। ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਜਿਹੜਾ ਉਹ ਪਹੁੰਚਿਆ ਸੀ, ਬੇਰੁਜ਼ਗਾਰ ਸਾਂਝਾ ਮੋਰਚਾ ਜਿਹੜਾ ਆ ਉਹ ਪਹੁੰਚਿਆ ਸੀ, ਉਹਨਾਂ ਦੇ ਵੱਲੋਂ ਆਇਆ ਜਾਂਦਾ ਆ ਤਰਨਤਾਰਨ ਦੇ ਵਿੱਚ। ਤਰਨਤਾਰਨ ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦਾ ਦਫ਼ਤਰ ਜਿਹੜਾ ਉਹ ਰੋਕਿਆ ਜਾਂਦਾ ਹੈ। ਆਮ ਆਦਮੀ ਪਾਰਟੀ ਦਾ ਦਫ਼ਤਰ ਅੰਦਰ ਜਾਣ ਦੇ ਲਈ ਜਿਹੜਾ ਹੈ ਉਹ ਅੰਦਰ ਜਾਣ ਦੇ ਲਈ ਜਿਹੜਾ ਹੈ ਉਹ ਕਿਹਾ ਜਾਂਦਾ ਹੈ, ਆਮ ਆਦਮੀ ਪਾਰਟੀ ਅੰਦਰ ਜਾਣ ਦੇ ਲਈ ਕਿਹਾ ਜਾਂਦਾ ਕਿ ਅੱਧੇ ਘੰਟੇ ਦਾ ਸਮਾਂ ਆ, ਅਸੀਂ ਅੱਧੇ ਘੰਟੇ ਦੇ ਵਿੱਚ ਅੰਦਰ ਜਾਣਾ ਆ। ਪਰ ਉਸ ਤੋਂ ਬਾਅਦ ਅੱਧੇ ਘੰਟੇ ਜਦ ਕੋਈ ਵੀ ਉੱਤਰ ਜਵਾਬ ਜਿਹੜਾ ਉਹ ਨਹੀਂ ਮਿਲਦਾ, ਅੱਧੇ ਘੰਟੇ ਬਾਅਦ ਜਦ ਉੱਤਰ ਜਵਾਬ ਨਹੀਂ ਮਿਲਦਾ,
ਜਾ ਜਾ ਕਰ ਲਿਓ ਕਰ ਲਓ ਪੂਰਾ, ਹੋਰ ਕੀ ਹੈਗਾ ਤੁਸੀਂ
ਮੈਂ ਫੌਜ
ਨਹੀਂ ਨਿਕੇ ਨਿਕੇ ਨਹੀਂ ਆ ਤੁਹਾਨੂੰ ਤਮਾਸ਼ਾ ਬਣਾਇਆ ਤੁਸੀਂ ਯਾਰ।
ਤਾਂ ਇਹ ਤਸਵੀਰਾਂ ਤਰਨਤਾਰਨ ਦੇ ਆਮ ਆਦਮੀ ਪਾਰਟੀ।
ਮੰਤਰੀ ਫਿਰਦੇ ਆ, ਸਾਨੂੰ ਮਿਲਣ ਲਈ ਟਾਈਮ ਨਹੀਂ ਇਹਨਾਂ ਕੋਲ। ਐਡੀਆਂ ਜੁੜੀਆਂ, ਇੱਕ ਵੀ ਮੰਤਰੀ ਨਹੀਂ ਇੱਥੇ ਆਇਆ। ਸ਼ਹਿਰੀ ਕਲਸੀ ਅੰਦਰ ਸੀ, ਕੰਧ ਟੱਪ ਕੇ ਭੱਜ ਗਿਆ।
ਇਹ ਤਾਂ ਕਹਿੰਦੇ ਸਰਕਾਰ ਗਰਾਊਂਡ ਤੋਂ ਚੱਲੂਗੀ, ਲੋਕਾਂ 'ਚ ਚੱਲੂਗੀ।
ਆ ਵੇਖ ਲਿਆ ਗਰਾਊਂਡ, ਗਰਾਊਂਡ ਤੋਂ ਸਰਕਾਰ ਆਇਆ ਚੱਲੂਗੀ ਡਾਂਗਾਂ ਨਾਲ। ਇਹ ਧਾਰ ਚੁੱਕੇ ਆ, ਡਾਂਗਾਂ ਨਾਲ ਹੀ ਇੱਥੇ ਵੋਟਾਂ ਲੈਣੀਆਂ। ਇਹ ਤਾਂ ਇੱਥੋਂ ਦੇ ਲੋਕਾਂ ਨੇ ਸੋਚਣਾ। ਹਾਰਿਆ ਹੋਇਆ ਜਿਹੜਾ ਇਹਨਾਂ ਦਾ ਬੰਦਾ ਏ, ਜਿਤਾਉਣਾ ਇਹਨਾਂ ਨੇ ਡਾਂਗਾਂ ਨਾਲ। ਲੋਕ ਸਾਹਮਣਾ ਕਰਦੇ ਕਿ ਨਹੀਂ ਕਰਦੇ, ਤੁਸੀਂ ਵੇਖ ਸਕਦੇ ਹੋ। ਬੇਰੁਜ਼ਗਾਰਾਂ ਨੂੰ ਡਾਂਗਾਂ ਮਿਲਦੀਆਂ ਪਈਆਂ ਦਫ਼ਤਰ ਦੇ ਅੱਗੇ। ਦਫ਼ਤਰ ਕੁਛ ਵੀ ਹੈ ਨਹੀਂ ਅੰਦਰ। ਮਿਲਾ ਦਿਓ, ਅਸੀਂ ਕਿਹਾ ਜਿਹਨੂੰ ਮਰਜ਼ੀ ਮਿਲਾ ਦਿਓ। ਕੋਈ ਬੰਦ
ਡਰ ਡਰ ਕਿਹੜੀ ਗੱਲ ਦਾ ਦਫ਼ਤਰ 'ਚ ਜਾਣ ਇਹਨਾਂ ਡਰ ਕਿਹੜੀ ਗੱਲ ਦਾ, ਕਿਉਂ ਨਹੀਂ ਜਾਣ ਦੇ ਰਹੇ ਅੰਦਰ?
ਡਰ ਇਹਨਾਂ ਨੂੰ ਇੱਕੋ ਹੀ ਆ, ਝੂਠ, ਜਿਹੜਾ ਕਿ ਇਹਨਾਂ ਨੇ ਪੰਜਾਹ ਤੋਂ ਛਪੰਜਾ ਹਜ਼ਾਰ ਭਰਤੀਆਂ ਦਾ ਜਿਹੜਾ ਝੂਠਾ ਇਸ਼ਤਿਹਾਰ ਫੈਲਾਇਆ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ। ਇਹਨਾਂ ਨੂੰ ਪਤਾ ਅਸੀਂ ਝੂਠ ਬੋਲਦੇ ਆ। ਅਸੀਂ ਕਹਿੰਦੇ ਇੱਥੇ ਬਹਿ ਕੇ ਕੋਈ ਵੀ ਇਹਨਾਂ ਦਾ ਬਹਿਸ ਕਰ ਲੇ ਬੰਦਾ। ਸਿੰਗਲ ਭਰਤੀ ਦਾ ਇਸ਼ਤਿਹਾਰ ਦਿੱਤਾ ਹੋਇਆ, ਅਸੀਂ ਵਾਪਸ ਮੁੜ ਜਾਂਗੇ।
ਇਹਦੇ ਵਿੱਚ ਪੁਲਿਸ, ਪੰਜਾਬ ਪੁਲਿਸ ਮਾਰੀ ਜਾਊਗੀ, ਇਧਰੋਂ ਬੇਰੁਜ਼ਗਾਰ ਅਸੀਂ ਮਾਰੀ ਜਾਵਾਂਗੇ, ਪਰ ਇਹ ਆਪਣੀਆਂ ਰੋਟੀਆਂ ਸੇਕ ਕੇ ਚਲੇ ਜਾਣਗੇ, ਪਰ ਅਸੀਂ ਆਪਣੀ ਜੰਗ ਤੋਂ ਟਲਦੇ ਨਹੀਂ। ਅਸੀਂ ਰਗੜ ਕੇ ਰੱਖ ਜਾਂਗੇ। ਮੈਂ ਰਗੜ ਕੇ ਰੱਖ ਦੂੰਗਾ। ਪਿੱਛੋਂ ਫੌਜ ਤੋਂ ਆਇਆ, ਫੌਜ ਤੋਂ ਆਇਆ, ਰਗੜ ਦੂੰਗਾ। ਮੈਂ ਪਚਵੰਜਾ ਪਰਸੈਂਟ ਸ਼ਰਤ ਮੈਂ ਲੈਣੀ ਆ। ਮੈਂ ਸ਼ਡਿਊਲ ਕਾਸਟ ਆ, ਪੰਤਾਲੀ ਪਰਸੈਂਟ ਸੀ ਪਹਿਲਾਂ, ਇਹਨਾਂ ਨੇ ਪੰਜਾਹ ਕਰਤੀ। ਮੈਂ ਬਿਆਲੀ ਸਾਲ ਦੀ ਉਮਰ ਚ ਬੀਐਡ ਕੀਤੀ ਆ ਫੌਜ ਚੋਂ ਆ ਕੇ, ਵੀ ਮੈਂ ਸਮਾਜ ਸੁਧਾਰ ਕਰੂੰਗਾ, ਕਿਉਂਕਿ ਪੰਜਾਬ ਦੇ ਵਿੱਚ ਦਲਿਤ ਵਰਗ ਦਾ ਬਹੁਤ ਬੁਰਾ ਹਾਲ ਆ। ਮੈਂ ਦਲਿਤ ਵਾਸਤੇ ਆਉਣਾ, ਪਰ ਇਹ ਮੈਨੂੰ ਆਉਣ ਨਹੀਂ ਦਿੰਦੇ। ਪਰ ਮੈਂ ਡਰਦਾ ਨਹੀਂ, ਮੈਂ
ਪਰ ਦਲਿਤ ਦੇ ਲਈ ਤਾਂ ਇਹ ਕਹਿੰਦੇ ਸੀਗੇ ਉਪ ਮੁੱਖ ਮੰਤਰੀ ਦਲਿਤ ਬਣਾਵਾਂਗੇ ਇਸ ਤਾਂ।
ਜਮਾ ਨਹੀਂ ਬਣਾਇਆ ਇਹਨਾਂ ਨੇ।
ਜਮਾਂ ਨਹੀਂ ਬਣਾਇਆ, ਸਿਰਫ ਮਖੌਟਾ ਬਣਾਉਂਦੇ ਆ। ਜਿਹੜੇ ਦਲਿਤ ਸਾਡੇ ਅੱਗੇ ਜਾ ਕੇ ਉਹ ਵੀ ਗੁਲਾਮ ਬਣ ਜਾਂਦੇ ਆ। ਮੈਂ ਉਹਨਾਂ ਨੂੰ ਵੀ ਕਹਿਣਾ, ਉੱਠੋ, ਜਾਗੋ, ਆਪਣੀ ਕੌਮ ਨੂੰ ਪਛਾਣੋ। ਤੁਹਾਡੇ ਮੀਡੀਆ ਦੇ ਰਾਹੀਂ ਲੋਕ ਆਵਾਜ਼ ਸੱਚ ਦੇ ਰਾਹੀਂ ਮੈਂ ਦੱਸਣਾ ਚਾਹਣਾ ਕਿ ਸਾਡੀ ਪੁਕਾਰ ਪਹੁੰਚਾਈ ਜਾਵੇ, ਸਾਨੂੰ ਬਚਾਇਆ ਜਾਵੇ, ਦਲਿਤ ਵਰਗ ਨੂੰ ਬਚਾਇਆ ਜਾਵੇ।
ਤਰਨ ਤਰਨ ਤਰਨ
ਮੈਂ ਬਾਬਾ ਸਾਹਿਬ ਅੰਬੇਡਕਰ ਦੇ ਸਿਧਾਂਤਾਂ ਨੂੰ ਮੰਨਦਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦਾ। ਪਹਿਲਾਂ ਸੰਤ ਫਿਰ ਸਿਪਾਹੀ, ਹੁਣ ਤੱਕ ਤਾਂ ਸੰਤ ਸੀ ਤੇ ਮੈਂ ਸਿਪਾਹੀ ਪਿੱਛੋਂ ਸਿਪਾਹੀ ਆਇਆ ਤੇ ਮੈਂ ਰਗੜ ਦੇਣੇ ਆ, ਪਰ ਮੈਂ ਪੰਜਾਬ ਦਾ ਪੁੱਤ ਨਹੀਂ ਰਗੜਨਾ।
ਤਰਨ
ਇਹ ਬੇਰ ਜਿਹੜੇ ਹੈਗੇ ਨੇਤਾ ਸਾਡੇ, ਇਹਨਾਂ ਨੂੰ ਰਗੜ ਦਾਂਗੇ ਅਸੀਂ।
ਤਰਨ ਤਰਨ ਦੇ ਵਿੱਚ ਜਿੰਨੇ ਵੀ ਪ੍ਰਦਰਸ਼ਨਕਾਰੀ ਆ ਰਹੇ ਨੇ, ਜਿਵੇਂ ਲਾਲਾ ਲਾਜਪਤ ਰਾਏ ਨੇ ਕਿਹਾ ਸੀ ਨਾ ਕਿ ਅੰਗਰੇਜ਼ਾਂ ਦੀ ਵੱਜੀ ਹਰ ਇੱਕ ਲਾਠੀ ਜਿਹੜੀ ਮੇਰੇ ਸਰੀਰ ਤੇ ਅੰਗਰੇਜ਼ਾਂ ਦੇ ਤਾਬੂਤ ਦੇ ਕਿੱਲ ਸਾਬਤ ਹੋਏਗੀ। ਜਿੰਨੇ ਤਰਨ ਤਰਨ ਦੇ ਵਿੱਚ ਪ੍ਰਦਰਸ਼ਨਕਾਰੀ ਆਏ ਨੇ, ਉਹ ਜਿੰਨੇ ਪ੍ਰਦਰਸ਼ਨ ਕਰਕੇ ਗਏ ਨੇ, ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਹਾਰ ਦਾ ਸਬੂਤ ਬਣਨਗੇ। ਇਹ ਆਮ ਆਦਮੀ ਪਾਰਟੀ ਇਤਿਹਾਸ ਦੇ ਵਿੱਚ ਪਹਿਲੀ ਨਿਕੰਮੀ ਪਾਰਟੀ ਆ ਜਿਹਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਸਾਡਿਆਂ ਘਰਾਂ ਦੇ ਵਿੱਚ, ਸਾਡਿਆਂ ਘਰਾਂ ਦੇ ਮੂਹਰੇ ਬਹਿ ਕੇ ਭਗਵੰਤ ਮਾਨ ਨੇ ਸਾਡੀਆਂ ਰੋਟੀਆਂ ਭਿੰਡੀ ਦੀ ਸਬਜ਼ੀ ਨਾਲ ਖਾ ਕੇ ਇਹ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ। ਅੱਜ ਇਹਦੇ ਤੋਂ ਰੁਜ਼ਗਾਰ ਮੰਗਣ ਆਏ ਆ। ਰੁਜ਼ਗਾਰ ਪ੍ਰਾਪਤੀ ਦੇ ਲਈ ਆਮ ਆਦਮੀ ਪਾਰਟੀ ਲਾਰੇ ਲੱਪੇ ਤੇ ਹੋਈ ਪਈ ਹੈ।